ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਇਸ ਵੇਲੇ ਆਪਾਂ ਸਾਰੇ ਸ਼ਹਿਨਸ਼ਾਹ Nehklank ਧੁਰਮਾ kalki ਅਵਤਾਰ 24 ਦੇ ਚਰਨਾਂ ਵਿੱਚ ਸਾਡੇ ਸਤਿਕਾਰਯੋਗ ਵੀਰ ਗੁਰਦੇਵ ਸਿੰਘ ਦੇ ਗ੍ਰਹਿ ਮਿਸ਼ਰੀਵਾਲਾ ਵਿਖੇ ਸੁਸ਼ੋਭਿਤ ਹੋ। ਤੁਸੀਂ ਬੜੇ ਪਿਆਰੇ ਗੁਰਸਿੱਖ ਹੋ। ਬੜੀ ਖੁਸ਼ੀ ਹੁੰਦੀ ਹੈ ਜੰਮੂ ਦੀ ਸੰਗਤ ਨੂੰ ਵੇਖ ਕੇ ਕਿ ਸੰਗਤ ਨੇ ਉਸ ਪੂਰਨ ਪਰਮੇਸ਼ਵਰ ਦੇ ਦਰਸ਼ਨ ਕੀਤੇ ਹਨ। ਦਰਸ਼ਨਾਂ ਦੀ ਵਡਿਆਈ ਪ੍ਰਭ ਦੱਸਦੇ ਹਨ, ਜੇ ਤੁਸੀਂ ਉਸ ਨੂੰ ਅੱਛੀ ਤਰ੍ਹਾਂ ਸਮਝ ਲਓ। ਪ੍ਰਭ ਕਹਿੰਦੇ ਹਨ ਕਿ ਜਿਸ ਨੇ ਪੂਰਨ ਪਰਮੇਸ਼ਵਰ ਦੇ ਦਰਸ਼ਨ ਕੀਤੇ ਹਨ ਤਾਂ ਉਸ ਦਾ ਕੀ ਮੈਂ ਉਸ ਨੂੰ ਮਾਨ ਵਡਿਆਈ ਦਿੰਦਾ ਹਾਂ ਤੇ ਉਸ ਦਾ ਲੇਖ ਕਿਸ ਤਰ੍ਹਾਂ ਬਣਦਾ ਹੈ। 994 ਚੌਕੜੀ ਯੁੱਗ ਦਾ ਕਿੰਨਾ ਲੰਬਾ ਸਮਾਂ ਹੈ। 994 ਚੌਕੜੀ ਯੁੱਗ ਦਾ, ਕੋਟਨ ਕੋਟ ਮਨੁੱਸ਼ਾ ਜਨਮ ਦਾ ਪੂਜਾ ਪਾਠ। 994 ਚੌਕੜੀ ਯੁੱਗ ਦਾ, ਕੋਟਨ ਕੋਟ ਮਨੁੱਸ਼ਾ ਜਨਮ ਦਾ ਪੂਜਾ ਪਾਠ, ਪ੍ਰਭ ਦੇ ਦਰਸ਼ਨ ਤੁਲ ਰਹੇ ਨਾ ਰਾਈਆ। ਜਿਨ੍ਹਾਂ ਨੇ ਪ੍ਰਭ ਦਾ ਦਰਸ਼ਨ ਕਰ ਲਿਆ, ਕੋਟਨ ਕੋਟ ਪੂਜਾ ਪਾਠ ਕਰਦੇ ਰਹੋ, ਉਹ ਦਰਸ਼ਨ ਉਸਦੇ ਵੱਡੇ ਹਨ, ਉਹ ਉਹਦੇ ਤੁਲ ਦੇ ਬਰਾਬਰ ਵੀ ਨਹੀਂ। ਤੁਲ ਰਹੇ ਨਾ ਰਾਈਆ। ਪ੍ਰਭ ਕੀ ਕਰਦੇ ਇਹ? ਇੱਕੋ ਵਾਰ ਮਿਹਰ ਨਜ਼ਰ ਕਰਕੇ ਪਿਛਲੇ ਲੇਖੇ ਸਾਰੇ ਕਰੇ ਵਿਵਾਦ। ਇੱਕੋ ਵਾਰ ਮਿਹਰ ਨਜ਼ਰ ਕਰਕੇ ਪਿਛਲੇ ਲੇਖੇ ਸਾਰੇ ਨਾ ਆਈਆ। ਮਿਹਰ ਨਜ਼ਰ ਨਾਲ ਸਾਰੇ ਪਿਛਲੇ ਲੈਣੇ ਦੇਣੇ ਪੂਰੇ ਕਰ ਦਿੰਦੇ ਹਨ। ਪ੍ਰਭ ਕਹਿੰਦੇ ਹਨ, ਆਓ ਵੇਖੋ, ਆਓ ਵੇਖੋ ਜਿਸ ਦਾ ਅੰਤ ਨਾ ਪਾਰਾਵਾਰ, ਸੋ ਬੇਅੰਤ ਫੇਰਾ ਪਾਈ। ਜਿਸ ਨੂੰ ਕਹਿੰਦੇ ਜਿਸ ਆਓ, ਪ੍ਰਭ ਨੇ ਇਹ ਕਿਹਾ, ਆਓ ਵੇਖੋ ਜਿਸ ਦਾ ਅੰਤ ਨਾ ਪਾਰਾਵਾਰ, ਸੋ ਬੇਅੰਤ ਫੇਰਾ ਪਾਈਆ। ਅੱਗੇ ਕੀ ਪ੍ਰਭ ਸਮਝਾਉਂਦੇ ਹਨ? ਜੇ ਭਗਤ ਬਣੇ, ਜੇ ਭਗਤ ਬਣੇ ਤੇ ਪ੍ਰਭ ਨੂੰ ਰੱਖਿਆ ਕਰੋ ਯਾਦ। ਜੇ ਭਗਤ ਬਣੇ ਤੇ ਪ੍ਰਭ ਨੂੰ ਰੱਖਿਆ ਕਰੋ ਯਾਦ, ਲੋਕ ਲੱਜਿਆ ਰਹਿਤ ਕੋਇ ਨਾ ਪਾਈਆ। ਕਿਉਂ? ਇਹ ਗੁਰ ਅਵਤਾਰ ਪੈਗੰਬਰਾਂ ਤੋਂ ਆਇਆ ਬਾਅਦ, ਜੋਤੀ ਜਾਤਾ ਵੇਸ ਵਟਾਈ।
ਜੋਤੀ ਜਲਤਾ ਵੇਸ ਵਟਾਈਆ। ਇਸ ਤਰ੍ਹਾਂ ਕਈ ਗੁਰਸਿੱਖ ਸ਼ਬਦ ਗਾਉਂਦੇ ਹਨ ਬੜੇ ਚਾਅ ਨਾਲ, ਕਨਕਪੁਰ ਵਾਸੀ ਵੇ ਤੇਰੀਆਂ ਬੇਪਰਵਾਹੀਆਂ। ਇਹਦਾ ਅਰਥ ਸਮਝ ਲਓ, ਪਾਤਸ਼ਾਹ ਨੇ ਹਰ ਬਾਣੀ 'ਚ ਕਿਸ ਤਰ੍ਹਾਂ ਸਮਝਾਇਆ ਹੈ, ਕਿਤੇ ਆਪਾਂ ਉਸ ਨੂੰ ਆਪਣੇ ਦਿਮਾਗ ਵਿੱਚ ਗਲਤ ਭੱਜੇ ਨਾ ਫਿਰਦੇ ਰਹੀਏ। ਕਨਕਪੁਰ ਵਾਸੀ ਵੇ ਤੇਰੀਆਂ ਬੇਪਰਵਾਹੀਆਂ, ਇਹ ਸੁਣੋ। ਜਿਸ ਨੂੰ ਗਾਇਆ, ਜਿਸ ਨੂੰ ਗਾਇਆ ਕਨਕਪੁਰ ਵਾਸੀ, ਜਿਸ ਨੂੰ ਗਾਇਆ ਕਿ ਬਸੇ ਪੁਰੀ ਕਨਕ, ਹਰ ਬਾਣੀ ਇਸ ਤਰ੍ਹਾਂ ਹੈ, ਜਿਸ ਨੂੰ ਗਾਇਆ ਕਿ ਬਸੇ ਪੁਰੀ ਕਨਕ, ਉਹ ਸੰਭਲ ਦਾ ਮਾਲਕ ਬੇਪਰਵਾਹੀ। ਜਿਸ ਨੂੰ ਗਾਇਆ ਕਿ ਬਸੇ ਪੁਰੀ ਕਨਕ, ਉਹ ਸੰਭਲ ਦਾ ਮਾਲਕ ਬੇਪਰਵਾਹੀਆ। ਅੱਗੇ ਕੀ ਕਹਿੰਦੇ ਨੇ? ਜਿਸ ਪੂਰਨ ਦੀ ਪੂਰਨ ਬਣਾ ਕੇ ਬਣਤ, ਪੂਰਨ ਪੂਰਨ ਵਿੱਚ ਸਮਾਈ। ਉਹ ਕਨਕਪੁਰ ਵਾਸੀ ਹੈ, ਸੰਭਲ ਦਾ ਮਾਲਕ। ਜਿਸ ਪੂਰਨ ਦੀ ਪੂਰਨ ਬਣਾ ਕੇ ਬਣਤ, ਪੂਰਨ ਪੂਰਨ ਵਿੱਚ ਸਮਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਕਰਨੀ ਕਾਰ ਕਮਾਈ। ਸੋ ਸੰਭਲ ਦਾ ਮਾਲਕ ਸਾਹਿਬ ਸੱਚੇ ਪਾਤਸ਼ਾਹ ਦੀ ਸਿਲਸਿਲਾ ਕਰਨ ਲਈ ਜੋ ਟਾਈਮ ਮਿਲਿਆ ਹੈ, ਜੰਮੂ ਦੀ ਲਿਖਤ ਹੈ। ਸਾਡੇ ਸਤਿਕਾਰਯੋਗ ਵੀਰ ਗੁਰਨਾਮ ਸਿੰਘ ਜੀ ਵੀ ਇੱਥੇ ਹਾਜ਼ਰ ਹਨ, ਉਹਨਾਂ ਦੇ ਗ੍ਰਹਿ ਦੀ ਲਿਖਤ ਹੈ। ਗੁਰਨਾਮ ਸਿੰਘ ਦੇ ਗ੍ਰਹਿ ਸੀੜ। ਇੱਥੇ ਇਸ ਲਿਖਤ ਵਿੱਚ ਕੀ ਗੱਲ ਹੁੰਦੀ ਹੈ? ਭਗਤ ਤੇ ਭਗਵਾਨ ਦੀ ਗੱਲ ਹੁੰਦੀ ਹੈ। ਭਗਤ ਭਗਵਾਨ ਨੂੰ ਕਹਿੰਦਾ ਹੈ ਤੇ ਭਗਵਾਨ ਭਗਤ ਨੂੰ ਦੱਸਦਾ ਹੈ। ਬਹੁਤ ਪਿਆਰੀ ਲਿਖਤ ਹੈ, ਧਿਆਨ ਨਾਲ ਸੁਣਨਾ। ਜਨ ਭਗਤ ਕਹੇ ਪ੍ਰਭੂ ਮੇਰੇ ਮਾਲਕ, ਜਨ ਭਗਤ ਕਹੇ ਪ੍ਰਭੂ ਮੇਰੇ ਮਾਲਕ, ਮਲਕੀਅਤ ਮੇਰੀ ਦੇ ਜਣਾਈਆ। ਮੇਰੀ ਮਲਕੀਅਤ ਕੀ ਹੈ? ਉਹ ਪ੍ਰਭੂ ਮੇਰੇ ਮਾਲਕ, ਮੇਰੀ ਮਲਕੀਅਤ ਦੱਸ ਦੇ। ਸ਼੍ਰੀ ਭਗਵਾਨ ਕਹੇ, ਸੱਚ ਪ੍ਰੇਮ ਤੇਰੀ ਅਮਾਨਤ, ਸੱਚ ਪ੍ਰੇਮ ਤੇਰੀ ਅਮਾਨਤ, ਜਿਸ ਵੇਲੇ ਚਾਹਾਂ ਝੋਲੀ ਦਿਆਂ ਭਰਾਈ। ਇਹ ਫਿਰ ਸੁਣੋ, ਜਨ ਭਗਤ ਕਹੇ ਪ੍ਰਭੂ ਮੇਰੇ ਮਾਲਕ, ਮਲਕੀਅਤ ਮੇਰੀ ਦੇ ਜਣਾਈਆ। ਸ਼੍ਰੀ ਭਗਵਾਨ ਕਹੇ ਸੱਚ ਪ੍ਰੇਮ ਤੇਰੀ ਅਮਾਨਤ, ਜਿਸ ਵੇਲੇ ਚਾਹਾਂ ਝੋਲੀ ਦਿਆਂ ਭਰਾਈਆ। ਫਿਰ ਬੋਲਿਆ ਜਨ ਭਗਤ, ਜਨ ਭਗਤ ਕਹੇ ਪ੍ਰਭੂ ਤੇਰੀ ਸੱਚੀ ਅਦਾਲਤ, ਅਦਲ ਆਦਲ ਹੋ ਕੇ ਸੱਚ ਕਮਾਈਆ। ਤੇਰੀ ਸੱਚੀ ਅਦਾਲਤ ਹੈ ਪ੍ਰਭੂ। ਸ਼੍ਰੀ ਭਗਵਾਨ ਕਹੇ ਜਿਸ ਵੇਲੇ ਚਾਹਾਂ ਮਨ ਦੀ ਮੇਟ ਦਿਆਂ ਬਗਾਵਤ, ਝਗੜਾ ਰਹਿਣ ਕੋਈ ਨਾ ਪਾਈਆ। ਮੇਰੀ ਸੱਚੀ ਅਦਾਲਤ ਕਿਸ ਤਰ੍ਹਾਂ ਹੈ ਕਿ ਜੇ ਮਨ 'ਚ ਬਗਾਵਤ ਆਵੇ, ਜਿਸ ਵੇਲੇ ਚਾਹਾਂ ਉਸ ਨੂੰ ਮੇਟ ਦੇਵਾਂ। ਭਗਤ ਕਹੇ ਪ੍ਰਭੂ ਤੇਰੀ ਬੇਪਰਵਾਹੀ ਦੀ ਸਖਾਵਤ, ਤੇਰੀ ਬੇਪਰਵਾਹੀ ਦੀ ਸਖਾਵਤ, ਮਿਹਰ ਨਜ਼ਰ, ਮਿਹਰ ਨਜ਼ਰ ਨਜ਼ਰੀ ਆਈਆ।
ਤੇਰੀ ਬੇਪਰਵਾਹੀ ਕਹਿੰਦੇ ਮੈਨੂੰ ਐਂ ਲੱਗਦਾ ਤੂੰ ਮਿਹਰ ਨਜ਼ਰ ਕਰਦਾ ਹੈ। ਸ਼੍ਰੀ ਭਗਵਾਨ ਕਹੇ, ਇਸ ਵਿੱਚ ਨਹੀਂ ਕੋਈ ਮਿਲਾਵਟ, ਅਨਮੋਲ ਨਿਰੋਲ ਆਪਣਾ ਨਾਮ ਝੋਲੀ ਪਾਈ। ਅਨਮੋਲ ਨਿਰੋਲ ਆਪਣਾ ਨਾਮ ਝੋਲੀ ਪਾਈਆ। ਜਨ ਭਗਤ ਕਹੇ ਪ੍ਰਭੂ ਤੂੰ ਧੁਰ ਦਾ ਸਾਲਸ, ਜਨ ਭਗਤ ਕਹੇ ਪ੍ਰਭੂ ਤੂੰ ਧੁਰ ਦਾ ਸਾਲਸ, ਸਾਲਸੀ ਰਿਹਾ ਕਮਾਈਆ। ਸ਼੍ਰੀ ਭਗਵਾਨ ਕਹੇ ਇਹ ਮੇਰੀ ਆਦਤ ਜੁਗ ਜੁਗ ਭਗਤਾਂ ਪਾਰ ਲੰਘਾਈ ਹੈ। ਸ਼੍ਰੀ ਭਗਵਾਨ ਕਹੇ, ਉਹ ਕਹਿੰਦੇ ਤੂੰ ਧੁਰ ਦਾ ਸਾਲਸ ਹੈ। ਸ਼੍ਰੀ ਭਗਵਾਨ ਕਹੇ ਇਹ ਮੇਰੀ ਆਦਤ ਜੁਗ ਜੁਗ ਭਗਤਾਂ ਪਾਰ ਲੰਘਾਈ ਆ। ਜਨ ਭਗਤ ਕਹੇ ਪ੍ਰਭੂ ਕੂੜੀ ਕਿਰਿਆ ਵੇਖ ਕਿਆਮਤ, ਕੂੜੀ ਕਿਰਿਆ ਦੇਖ ਕੇ ਸ੍ਰਿਸ਼ਟੀ ਦੇ ਉੱਤੇ ਕਿਸ ਤਰ੍ਹਾਂ ਕੂੜੀ ਕਿਰਿਆ ਦਾ ਪਸਾਰਾ ਹੈ, ਭੈ ਭਉ ਰਿਹਾ ਡਰਾਈਆ, ਇਹ ਕੂੜੀ ਕਿਰਿਆ ਡਰਾ ਰਹੀ ਹੈ। ਤਾਂ ਸ਼੍ਰੀ ਭਗਵਾਨ ਕਿਹਾ, ਇਸ ਲਾਈਨ ਨੂੰ ਬੜਾ ਧਿਆਨ ਨਾਲ ਸੁਣਨਾ ਕਿ ਭਗਤ ਕਹਿੰਦਾ ਹੈ, ਪ੍ਰਭ ਕੂੜੀ ਕਿਰਿਆ ਸਾਰੀ ਸ੍ਰਿਸ਼ਟੀ ਦੇ ਉੱਤੇ ਕੂੜੀ ਕਿਰਿਆ ਹੈ, ਇਹ ਭਗਤਾਂ ਨੂੰ ਵੀ ਡਰਾ ਰਹੀ ਹੈ, ਦੁਨੀਆ ਨੂੰ ਵੀ ਡਰਾ ਰਹੀ ਹੈ, ਜਿਸ ਤਰ੍ਹਾਂ ਹੁਣ ਖੇਡ ਚੱਲ ਰਿਹਾ ਹੈ ਦੁਨੀਆ ਤੇ। ਇੱਥੇ ਪ੍ਰਭ ਕੀ ਕਹਿੰਦੇ ਹਨ? ਕੂੜੀ ਕਿਰਿਆ ਵੇਖ ਕਿਆਮਤ ਭੈ ਭਉ ਰਿਹਾ ਡਰਾਈਆ। ਸ਼੍ਰੀ ਭਗਵਾਨ ਕਿਹਾ ਮੇਰਾ ਭਗਤ ਸਹੀ ਸਲਾਮਤ, ਤੱਤੀ ਵਾ ਨ ਲਾਗੇ ਰਾਈਆ। ਉਹ ਦੁਨੀਆ ਦੇ ਉੱਤੇ ਪਾਤਸ਼ਾਹ ਨੇ ਗੁਰਸਿੱਖਾਂ ਨੂੰ ਕਿਹਾ ਸੀ ਕਿ ਸਮਾਂ ਆਵੇਗਾ ਮੇਰੇ ਵੀਰੋ, ਮੇਰੇ ਬੱਚਿਓ, ਸਮਾਂ ਆਵੇਗਾ ਜਦੋਂ ਦੁਨੀਆ ਤੇ ਐਟਮੀ ਸ਼ਕਤੀ ਨੇ ਵਾਰ ਕਰਨਾ ਹੈ। ਤੁਸੀਂ ਵੇਖੋਗੇ ਤੁਹਾਡੇ ਆਲੇ ਦੁਆਲੇ ਦੁਨੀਆ ਜਿਹੜੀ ਖੜੇ ਸੀ ਪਤਾ ਨਹੀਂ ਕਿੱਧਰ ਚਲੇ ਗਏ, ਖਤਮ ਹੋ ਗਏ, ਪਰ ਤੁਸੀਂ ਖੜੇ ਹੋਵੋਗੇ, ਉਹਦੇ ਤੁਸੀਂ ਕਹੋਗੇ ਧੰਨ ਸਾਡਾ ਸਤਿਗੁਰ, ਧੰਨ ਸਾਡਾ ਸਤਿਗੁਰ। ਇਹੀ ਪ੍ਰਭ ਕਹਿੰਦੇ ਹਨ। ਉਹ ਭਗਤ ਕਹਿੰਦਾ ਕੂੜੀ ਕਿਰਿਆ ਤੋਂ ਸਾਨੂੰ ਡਰ ਲੱਗਦਾ ਹੈ। ਸ਼੍ਰੀ ਭਗਵਾਨ ਕਿਹਾ ਮੇਰਾ ਭਗਤ ਸਹੀ ਸਲਾਮਤ, ਤੱਤੀ ਵਾ ਨ ਲਾਗੇ ਰਾਈਆ। ਭਗਤ ਕਹੇ ਪ੍ਰਭ ਤੇਰਾ ਪਿਆਰ ਸੱਚੀ ਨਿਆਮਤ, ਦਿਵਸ ਰੈਣ ਰਿਹਾ ਸਤਾਈਆ। ਤੇਰਾ ਪਿਆਰ ਸੱਚੀ ਅਮਾਨਤ ਹੈ, ਮੈਨੂੰ ਦਿਵਸ ਰੈਣ ਮੇਰੇ ਅੰਦਰ ਤੜਫ ਪੈਦਾ ਕਰ ਦਿੰਦਾ ਹੈ। ਤੇ ਪ੍ਰਭ ਨੇ ਇਹ ਸੱਚੇ ਪਿਆਰ ਬਾਰੇ ਕੀ ਕਿਹਾ ਸੀ? ਮੈਂ ਉਹਨਾਂ ਦੇ ਬੈਰਾਗ ਅੰਦਰ ਰੋਵਾਂ, ਜਿਹੜੇ ਮੇਰਾ ਅੰਦਰ ਧਿਆਨ ਲਗਾਈਆ। ਮੈਂ ਉਹਨਾਂ ਦੇ ਬੈਰਾਗ ਅੰਦਰ ਰੋਂਦਾ ਹਾਂ, ਪ੍ਰਭ ਕਹਿੰਦੇ, ਜਿਹੜੇ ਮੈਂ ਹਮੇਸ਼ਾ ਇੱਥੇ ਪ੍ਰਭ ਕਹਿੰਦੇ ਆ, ਭਗਤ ਕਹੇ ਪ੍ਰਭ ਤੇਰਾ ਪਿਆਰ ਸੱਚੀ ਨਿਆਮਤ, ਦਿਵਸ ਰੈਣ ਰਿਹਾ ਸਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਲੇਖਾ ਦਿੱਤਾ ਚੁਕਾਈਆ। ਭਗਤ ਕਹੇ ਮੇਰੇ ਭਗਵਾਨ, ਭਗਤ ਕਹੇ ਮੇਰੇ ਭਗਵਾਨ, ਤੁਧ ਬਿਨ ਭਾਗ ਨਾ ਕੋਈ ਲਗਾਈਆ। ਸਾਡੇ ਭਾਗ, ਸਾਨੂੰ ਭਾਗ, ਭਾਗਾਂ ਵਾਲੇ ਨੇ, ਤੇਰੇ ਬਿਨਾਂ ਕੋਈ ਨਹੀਂ ਕਰ ਸਕਦਾ। ਭਗਵਾਨ ਕਹੇ ਮੇਰੇ ਭਗਤ ਸੁਜਾਨ, ਤੁਧ ਬਿਨ ਮੇਰਾ ਨਾਮ ਨਾ ਕੋਈ ਧਿਆਈਆ। ਉਹ ਮੇਰੇ ਸਿਆਣੇ ਭਗਤ, ਤੇਰੇ ਬਿਨਾਂ ਤਾਂ ਮੇਰਾ ਨਾਮ ਵੀ ਨਹੀਂ ਕੋਈ ਧਿਆਉਂਦਾ। ਭਗਤ ਕਹੇ ਮੇਰੇ ਸ਼੍ਰੀ ਭਗਵਾਨ, ਤੁਧ ਬਿਨ ਮਿਹਰ ਨਜ਼ਰ ਨਾ ਕੋਈ ਉਠਾਈਆ। ਮੇਰੇ ਸ਼੍ਰੀ ਭਗਵਾਨ, ਤੁਧ ਬਿਨ ਮਿਹਰ ਨਜ਼ਰ ਨਾ ਕੋਈ ਉਠਾਈਆ। ਭਗਵਾਨ ਕਹੇ ਮੇਰੇ ਭਗਤ ਨੌਜਵਾਨ, ਤੁਧ ਬਿਨ ਮੇਰਾ ਨਿਸ਼ਾਨ ਨਾ ਕੋਈ ਚਲਾਈਆ। ਉਹ ਤੇਰੇ ਬਿਨਾਂ ਮੇਰਾ ਸਤਰੰਗ ਦਾ ਨਿਸ਼ਾਨ ਵੀ ਚਲਾਉਣ ਵਾਲਾ ਕੋਈ ਨਹੀਂ। ਅੱਗੇ ਪਾਤਸ਼ਾਹ ਕੀ ਕਹਿੰਦੇ ਹਨ? ਇਹ ਬਾਣੀ ਦਾ ਇੱਕ ਇੱਕ ਲਫ਼ਜ਼ ਇੰਨਾ ਕੀਮਤੀ ਹੈ, ਧਿਆਨ ਨਾਲ ਸੁਣਨਾ, ਗੱਲਾਂ ਵਿੱਚ ਨਾ ਟਾਈਮ ਗਵਾਓ, ਗੱਲਾਂ ਵਿੱਚ ਨਾ ਟਾਈਮ ਲਗਾਓ। ਇਹ ਸ਼ਬਦ ਨੇ, ਇਹ ਚੋਟਾਂ ਮਾਰ ਰਹੇ ਨੇ, ਸੁਣ ਲਓ। ਭਗਵਾਨ ਕਹੇ ਮੇਰੇ ਭਗਤ ਚਤਰ ਸੁਘੜ ਸੁਜਾਨ, ਤੇਰੇ ਬਿਨਾਂ, ਤੇਰੇ ਬਿਨਾਂ ਸੱਚ ਅਰੂਜ ਅਰਸ਼ ਫਰਸ਼ ਸੋਭਾ ਕੋਈ ਨਾ ਪਾਈਆ। ਭਗਤ ਪਹਿਲਾਂ ਕਹਿੰਦਾ, ਭਗਤ ਕਹੇ ਮੇਰੇ ਮਿਹਰਬਾਨ, ਤੁਧ ਬਿਨ ਮਹਿਬੂਬ ਨਜ਼ਰ ਕੋਈ ਨਾ ਆਈਆ, ਤੇਰੇ ਬਿਨਾਂ ਮੈਨੂੰ ਕੋਈ ਨਜ਼ਰ ਵੀ ਨਹੀਂ ਆਉਂਦਾ। ਭਗਵਾਨ ਕਹੇ ਮੇਰੇ ਭਗਤ ਚਤਰ ਸੁਘੜ ਸੁਜਾਨ, ਤੁਹਾਨੂੰ ਕੀ ਕਹਿੰਦੇ? ਚਤਰ ਸੁਘੜ ਸੁਜਾਨ, ਤੇਰੇ ਬਿਨਾਂ ਸੱਚ ਅਰੂਜ ਅਰਸ਼ ਫਰਸ਼ ਸੋਭਾ ਕੋਈ ਨਾ ਪਾਈਆ। ਤੇਰੇ ਬਿਨਾਂ ਤਾਂ ਮੇਰਾ ਕੋਈ ਨਿਸ਼ਾਨ ਇੱਥੇ ਉੱਥੇ ਸੋਭਾ ਵੀ ਨਹੀਂ ਕੋਈ ਪਾਉਂਦਾ। ਭਗਤ ਕਹੇ ਮੇਰੇ ਜਾਨੀ ਜਾਨ, ਤੂੰ ਧੰਨ ਜਣੇਂਦੀ ਮੇਰੀ ਮਾਈਆ। ਤੂੰ ਮੇਰਾ ਪਿਤਾ ਵੀ ਹੈ, ਮਾਤਾ ਵੀ ਹੈ, ਤੂੰ ਧੰਨ ਹੈ। ਭਗਵਾਨ ਕਹੇ ਭਗਤ ਮੇਰੇ ਦਰ ਪ੍ਰਵਾਨ, ਜਿਨ੍ਹਾਂ ਦਾ ਪਿਤਾ ਪੁਰਖ ਅਕਾਲ, ਪੁਰਖ ਅਕਾਲੇ ਹੋਵੇ ਗੋਦ ਬਹਾਈ। ਉਹ ਮੇਰੇ ਦਰ ਪ੍ਰਵਾਨ ਨੇ ਜਿਨ੍ਹਾਂ ਦਾ ਪਿਤਾ ਪੁਰਖ ਅਕਾਲੇ ਹੋਵੇ ਗੋਦ ਬਹਾਈਆ। ਸ਼ਾਇਦ ਸਾਡੇ ਵੀਰ ਗੁਰਨਾਮ ਸਿੰਘ ਸੁਣ ਰਹੇ ਹਨ, ਲਿਖਤ ਇਹਦੇ ਬਾਰੇ ਕੁਝ ਦੱਸਣਗੇ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਭਗਤ ਕਹੇ ਮੇਰੇ ਭਗਵੰਤ, ਤੁਧ ਬਿਨ ਮਿਲੇ ਨਾ ਮਾਨ ਵਡਿਆਈਆ। ਤੇਰੇ ਬਿਨਾਂ ਤਾਂ ਸਾਡੀ ਵਡਿਆਈ ਵੀ ਕੋਈ ਨਹੀਂ, ਸਾਨੂੰ ਦੁਨੀਆ 'ਚ ਪੁੱਛਦਾ ਕੋਈ ਨਹੀਂ, ਪ੍ਰਭ ਤੂੰ ਹੀ ਹੈ ਜਿਹੜਾ ਸਾਡੀ ਗੱਲ ਕਰਦਾ ਹੈ। ਭਗਤ ਕਹੇ ਮੇਰੇ ਭਗਵੰਤ, ਤੁਧ ਬਿਨ ਮਿਲੇ ਨਾ ਮਾਨ ਵਡਿਆਈਆ। ਭਗਵਾਨ ਕਹੇ ਭਗਤ ਮੇਰੇ ਸਾਚੇ ਸੰਤ, ਜਿਸ ਨੂੰ ਸੱਚੀ ਸੰਤਾਨ ਲਿਆ ਬਣਾਈ। ਮੈਂ ਆਪਣੀ ਸੰਤਾਨ ਬਣਾ ਲਿਆ। ਮੇਰੇ ਸਾਚੇ ਸੰਤ, ਤੈਨੂੰ ਮੈਂ ਆਪਣਾ ਬੱਚਾ ਬਣਾ ਲਿਆ, ਆਪਣੀ ਸੱਚੀ ਸੰਤਾਨ ਬਣਾ ਲਿਆ। ਭਗਤ ਕਹੇ ਪ੍ਰਭ ਮੇਰੇ ਸਾਚੇ ਕੰਤ, ਤੁਧ ਬਿਨ ਆਤਮ ਸੇਜ ਨਾ ਕੋਇ ਸਹਾਈਆ। ਮੇਰੇ ਸਾਚੇ ਕੰਤ, ਸਾਡੀ ਆਤਮ ਸੇਜਾ ਦੇ ਉੱਤੇ ਤੇਰੇ ਬਿਨਾਂ ਕੋਈ ਬਹਿੰਦਾ ਨਹੀਂ।
ਸ਼੍ਰੀ ਭਗਵਾਨ। ਭਗਤ ਕਹੇ ਮੇਰੇ ਪ੍ਰਭ ਮੇਰੇ ਸੱਚੇ ਕੰਤ, ਤੁਧ ਬਿਨ ਆਤਮ ਸੇਜ ਨਾ ਕੋਈ ਸਹਾਈਆ। ਸ਼੍ਰੀ ਭਗਵਾਨ ਕਹੇ ਜਨ ਭਗਤ ਮੇਰਾ ਮੰਤ, ਸਾਚਾ ਢੋਲਾ ਨਾਮ, ਸਾਚਾ ਢੋਲਾ ਨਾਮ ਨ ਕੋਇ ਗਾਈਆ। ਮੇਰੇ ਭਗਤ ਤੋਂ ਬਿਨਾ ਮੇਰਾ ਸਾਚਾ ਢੋਲਾ ਨਾਮ ਕੋਈ ਗਾਉਣ ਵਾਲਾ ਵੀ ਨਹੀਂ। ਸੋ ਮੇਰੇ ਵੀਰੋ, ਇਹ ਲਿਖਤ ਜੋ ਚੱਲ ਰਹੀ ਹੈ, ਇਹ ਭਗਤ ਤੇ ਭਗਵਾਨ, ਭਗਤ ਭਗਵਾਨ ਦੀ ਵਡਿਆਈ ਕਰ ਰਹੇ ਹਨ, ਭਗਵਾਨ ਭਗਤਾਂ ਦੀ ਵਡਿਆਈ ਕਰ ਰਿਹਾ ਹੈ। ਇਹ ਜੀਵਨ ਮਿਲਿਆ ਪ੍ਰਭ ਦੇ ਜਸ ਲਈ, ਇਹ ਜੀਵਨ ਮਿਲਿਆ ਪ੍ਰਭ ਦੇ ਜਸ ਲਈ, ਸੋ ਉਸ ਦਾ ਜਸ ਕਰਨਾ ਹੈ। ਅੱਗੇ ਕੀ ਕਹਿੰਦੇ ਹਨ ਪ੍ਰਭ? ਜਨ ਭਗਤ ਕਹੇ ਪ੍ਰਭੂ ਤੇਰਾ ਕੋਈ ਨਹੀਂ ਅੰਤ। ਆਪਾਂ ਜਿਸ ਤਰ੍ਹਾਂ ਕੀਤਾ ਹੈ, ਆਓ ਵੇਖੋ ਜਿਸ ਦਾ ਅੰਤ ਨਾ ਪਾਰਾਵਾਰ, ਸੋ ਬੇਅੰਤ ਫੇਰਾ ਪਾਈਆ। ਜਨ ਭਗਤ ਕਹੇ ਪ੍ਰਭੂ ਤੇਰਾ ਕੋਈ ਨਹੀਂ ਅੰਤ, ਬੇਅੰਤ ਤੇਰੀ ਬੇਪਰਵਾਹੀ ਆ। ਸ੍ਰੀ ਭਗਵਾਨ ਕਹੇ ਮੇਰਾ ਵਸੇਰਾ ਲੱਖ 84 ਜੀਵ ਜੰਤ, ਲੱਖ 84 ਜੀਵ ਜੰਤਾਂ ਦੇ ਵਿੱਚ ਮੈਂ ਵਸਦਾ ਹਾਂ, ਜਿਨ੍ਹਾਂ ਵਿੱਚੋਂ ਗੁਰਮੁਖਾਂ ਦਿਆਂ ਵਡਿਆਈ ਆ। ਉਹ ਲੱਖ 84 ਜੀਵ ਜੰਤ ਭਾਵੇਂ ਮੇਰਾ ਵਾਸਾ ਹੈ, ਪਰ ਮੈਂ ਆਪਣੇ ਭਗਤਾਂ ਨੂੰ, ਗੁਰਮੁਖਾਂ ਨੂੰ ਵਡਿਆਈ ਦਿੰਦਾ ਹਾਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਚੁਕਾਵਣ ਹਾਰਾ ਲੇਖਾ ਅਗੰਮ ਅਥਾਹੀਆ। ਭਗਤ ਕਹੇ ਪ੍ਰਭੂ ਦੇਵੇਂ ਕੀ? ਹੁਣ ਭਗਤ ਕੀ ਕਹਿੰਦਾ ਹੈ? ਪ੍ਰਭੂ ਤੇਰੀ ਵਡਿਆਈ ਕਰ ਲਈ, ਤੂੰ ਦੇਵੇਂ ਕੀ? ਤੂੰ ਸਾਨੂੰ ਕੀ ਦੇਵੇਂਗਾ? ਭਗਤ ਕਹੇ ਪ੍ਰਭੂ ਦੇਵੇਂ ਕੀ, ਕਵਨ ਵਸਤ ਝੋਲੀ ਪਾਈਆ। ਹੁਣ ਸੁਣੋ ਕਿਹੜੀ ਵਸਤ ਦੇਣੀ ਹੈ ਉਸਨੇ। ਸ਼੍ਰੀ ਭਗਵਾਨ ਕਿਹਾ ਸੱਚ ਪਿਆਰ ਦੇ ਬਣਾ ਕੇ ਪੁੱਤਰ ਧੀ, ਸੱਚ ਪਿਆਰ ਦੇ ਬਣਾ ਕੇ ਪੁੱਤਰ ਧੀ, ਆਪਣਾ ਨਾਤਾ ਲਵਾਂ ਜੜਾਈਆ। ਇਹ ਵਸਤ ਦਊਂਗਾ ਮੈਂ, ਸੱਚ ਪਿਆਰ ਦੇ ਪੁੱਤਰ ਧੀ ਬਣਾ ਕੇ ਆਪਣਾ ਨਾਤਾ ਤੁਹਾਡੇ ਨਾਲ ਜੋੜ ਲਵਾਂਗਾ। ਭਗਤ ਕਿਹਾ ਕੀ ਨਿਰਮਲ ਕਰੇ ਜੀ, ਸਾਡਾ ਜੀ ਵੀ ਨਿਰਮਲ ਕਰੇਗਾ, ਮਨ ਮਤ ਬੁੱਧ ਵਿਵੇਕ ਕਰਾਈਆ। ਸ਼੍ਰੀ ਭਗਵਾਨ ਕਿਹਾ ਲੇਖਾ ਚੁਕਾ ਕੇ 3.5 ਹੱਥ ਸੀ, ਲੇਖਾ ਚੁਕਾ ਕੇ 3.5 ਹੱਥ ਸੀ, ਆਪਣੀ ਜੋਤ ਲਵਾਂ ਮਿਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, Nehklank ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਹਰ ਜਨ ਸਾਚੇ ਪਾਰ ਲੰਘਾਈਆ। ਸੋ ਭਗਤ ਭਗਵਾਨ ਦੀ ਲਿਖਤ ਇਹ ਸਾਡੇ ਵੀਰ ਗੁਰਨਾਮ ਸਿੰਘ ਦੇ ਗ੍ਰਹਿ 18 ਨੰਬਰ ਗ੍ਰੰਥ ਦੀ ਲਿਖਤ ਹੈ, ਬੜੀ ਪੜ੍ਹਨ ਦੀ। ਸੋ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਤੇ ਥੋੜ੍ਹੀਆਂ ਦੋ ਕੁ ਗੱਲਾਂ ਤੁਹਾਡੇ ਨਾਲ ਹੋਰ ਕਰਨੀਆਂ ਹਨ, ਕਿਉਂਕਿ ਬੜੀ ਦੂਰੋਂ ਚੱਲ ਚੱਲ ਕੇ ਤੁਹਾਡੇ ਦਰਸ਼ਨਾਂ ਲਈ ਆਉਂਦੇ ਹਾਂ।
ਪ੍ਰਭੂ ਕਹਿੰਦੇ ਹਨ, ਜਿਸ ਤਰ੍ਹਾਂ ਸਾਡੇ ਵੀਰ ਸਵਰਨ ਸਿੰਘ ਨੇ ਤੁਹਾਨੂੰ ਕਿਹਾ ਹੈ, ਪ੍ਰਭੂ ਨੇ ਹਰ ਬਾਣੀ 'ਚ ਲਿਖਾਇਆ ਹੈ, ਜੋ ਸ਼ਬਦ ਬਚਨ ਸੁਣ ਕੇ ਜਾਓ ਕੰਨ, ਜੋ ਸ਼ਬਦ ਬਚਨ ਸੁਣ ਕੇ ਜਾਓ ਕੰਨ, ਘਰ ਜਾ ਨਾ ਦੇਣਾ ਭੁਲਾਈਆ। ਘਰ ਜਾ ਕੇ ਭੁਲਾ ਨਾ ਦੇਣਾ ਕਿਤੇ ਮੇਰੇ ਵੀਰੋ। ਜਿਸ ਵੇਲੇ ਹੁਣ ਪ੍ਰਭ ਕੀ ਕਹਿੰਦੇ ਹਨ, ਇੱਥੇ ਵਕੀਲ ਸਿੰਘ ਦੇ ਗ੍ਰਹਿ ਵਿਹਾਰ ਹੋਇਆ, ਉਹਦੀ ਇੱਕ ਗੱਲ ਕਰਨੀ ਹੈ। ਜਿਸ ਵੇਲੇ ਸੰਮਤ ਲੰਘਿਆ 2021, ਜਿਸ ਵੇਲੇ ਸੰਮਤ ਲੰਘਿਆ 2021, ਤਿਆਰੀ ਹੋ ਗਈ ਸ਼ਹਿਨਸ਼ਾਹੀ ਸੰਮਤ ਲਗਾਉਣ ਦੀ। ਜਿਸ ਵੇਲੇ ਸੰਮਤ ਲੰਘਿਆ 2021, ਇੱਕ ਇੱਕ ਓੰਕਾਰ, ਇੱਕ ਇੱਕ ਓੰਕਾਰ ਜਿਹਨੂੰ ਕਹਿੰਦੇ, ਇੱਕ ਓੰਕਾਰ ਇੱਕੋ ਫੇਰਾ ਪਾਈਆ। ਉਸ ਵੇਲੇ ਜਦੋਂ 2021 ਦਾ ਸੰਮਤ ਲੰਘਿਆ, ਉਸ ਵੇਲੇ ਡੰਕਾ ਵਜਾ ਦਿੱਤਾ ਕਿ ਮੈਂ ਇੱਕ ਓੰਕਾਰ ਹਾਂ, ਜਿਸ ਨੂੰ ਨਾਨਕ ਇੱਕ ਓੰਕਾਰ ਕਿਹਾ, ਜਿਸ ਦੀ ਨਾਨਕ ਸੋਚਦਾ ਗਿਆ ਸੋਚ, ਸੋਚ ਸੋਚ ਨਾ ਕੋਈ ਜਣਾਈਆ, ਜਿਸ ਦੀ ਗੋਬਿੰਦ ਰੱਖੀ ਲੋਚ, ਦੋਏ ਲੋਚਨ ਧਿਆਨ ਲਗਾਈਆ, ਸੋ ਸਾਹਿਬ ਗਿਆ ਪਹੁੰਚ, ਪੂਰਨ ਪੂਰਨ ਵਿੱਚ ਸਮਾਈਆ। ਉਹ ਕੀ ਕਹਿੰਦੇ ਹਨ? ਇੱਕ ਇੱਕ ਓੰਕਾਰ ਇੱਕੋ ਫੇਰਾ ਪਾਈਆ, ਜਨ ਭਗਤਾਂ ਦੀ ਨਾਲ ਲੈ ਕੇ ਸਿੱਖੀ, ਸਾਖਿਆਤ ਤੇ ਸਾਖਿਆਤ ਵੇਖ ਵਿਖਾਈਆ। ਜਿਹੜੀ ਕੁੱਲੀ ਅੱਖਾਂ ਨਾਲ ਕਿਸੇ ਨਹੀਂ ਡਿੱਠੀ, ਜਿਹੜੀ ਕੁੱਲੀ ਕਿਸੇ ਨੇ ਵੇਖੀ ਨਹੀਂ, ਉੱਥੇ ਭਗਤਾਂ ਦੀਆਂ ਕੁੱਲੀਆਂ 'ਚ ਜਾ ਕੇ ਉੱਥੇ ਆ ਕੇ ਚਰਨ ਛੁਹਾਈਆ। ਸਾਚੀ ਜਾਣਨ ਹਾਰਾ ਰੀਤੀ, ਰੀਤੀਵਾਨ ਬੇਪਰਵਾਹੀਆ। ਸੋ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਦੇ ਹਾਂ, ਪ੍ਰਭੂ ਦੇ ਚਰਨਾਂ ਨਾਲ ਜੋੜਦੇ ਹਾਂ ਕਿ ਗਲਤੀਆਂ ਹੋ ਜਾਂਦੀਆਂ ਨੇ, ਸਾਹਿਬ ਸੱਚੇ ਪਾਤਸ਼ਾਹ ਪਾਸੋਂ, ਆਪ ਪਾਸੋਂ ਮਾਫੀ ਮੰਗਦਾ ਹੋਇਆ ਫਿਰ ਬੇਨਤੀ ਕਰਾਂਗਾ, ਇਹ ਜੀਵਨ ਮਿਲਿਆ ਪ੍ਰਭੂ ਦੇ ਜਸ ਲਈ। ਜੇ ਭਗਤ ਬਣੇ, ਪ੍ਰਭੂ ਨੂੰ ਰੱਖਿਆ ਕਰੋ ਯਾਦ ਹਰ ਵੇਲੇ, ਉਸ ਦੇ ਗੁਣ ਗਾਓ ਤੇ ਉਹ ਤੁਹਾਨੂੰ ਆਪਣੀ ਗੋਦੀ ਵਿੱਚ ਬਿਠਾਉਣ ਲਈ ਆ ਗਿਆ। ਸੋ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।